ਪੰਜਾਬ ਦੇ ਲੁਧਿਆਣਾ ਦੇ ਸਿਵਲ ਹਸਪਤਾਲ ਦੀ ਐਮਰਜੈਂਸੀ ਦੇ ਬਾਹਰ ਖੜੀ ਇੱਕ ਪ੍ਰਾਈਵੇਟ ਐਂਬੂਲੈਂਸ ਇਨੋਵਾ ਗੱਡੀ ਨੂੰ ਬੁੱਧਵਾਰ ਰਾਤ ਕਰੀਬ 10 ਵਜੇ ਅਚਾਨਕ ਅੱਗ ਲੱਗ ਗਈ। ਅੱਗ ਨੇ ਹਸਪਤਾਲ ਦੇ ਐਮਰਜੈਂਸੀ ਰੂਮ ਵਿੱਚ ਵੀ ਹਲਚਲ ਮਚਾ ਦਿੱਤੀ। ਸਟਾਫ ਦੇ ਮੁਲਾਜ਼ਮਾਂ ਅਤੇ ਸੇਵਾਦਾਰਾਂ ਨੇ ਡਰਾਈਵਰ ਸਮੇਤ ਐਂਬੂਲੈਂਸ ਤੇ ਮਿੱਟੀ ਪਾ ਕੇ ਅੱਗ ਤੇ ਕਾਬੂ ਪਾਇਆ। ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਐਂਬੂਲੈਂਸ ਚਾਲਕ ਨੇ ਕਾਰ 'ਚ ਬੈਠ ਕੇ ਸ਼ਰਾਬ ਪੀਤੀ ਹੋਈ ਸੀ, ਜਿਸ ਕਾਰਨ ਬੀੜੀ ਪੀਣ ਕਾਰਨ ਇਹ ਹਾਦਸਾ ਵਾਪਰਿਆ। ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਚੌਂਕੀ ਸਿਵਲ ਹਸਪਤਾਲ ਪੁੱਜੀ, ਪਰ ਉਦੋਂ ਤੱਕ ਉਹ ਐਂਬੂਲੈਂਸ ਚਾਲਕ ਫਰਾਰ ਹੋ ਗਿਆ ਸੀ। ਪ੍ਰਾਈਵੇਟ ਐਂਬੂਲੈਂਸ ਚਾਲਕਾਂ ਨੇ ਲੰਬੇ ਸਮੇਂ ਤੋਂ ਸਿਵਲ ਹਸਪਤਾਲ ਦੀ ਐਮਰਜੈਂਸੀ ਦੇ ਬਾਹਰ ਡੇਰੇ ਲਾਏ ਹੋਏ ਹਨ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦੀ ਪੁਲਿਸ ਨੇ ਕਈ ਵਾਰ ਆਪਣੇ ਵਾਹਨ ਬਾਹਰ ਪਾਰਕ ਕਰਨ ਲਈ ਕਿਹਾ, ਪਰ ਐਂਬੂਲੈਂਸ ਚਾਲਕਾਂ ਨੇ ਹਸਪਤਾਲ ਵਿੱਚ ਤਾਇਨਾਤ ਸਟਾਫ ਦੀ ਮਿਲੀ ਭਗਤ ਨਾਲ ਪਾਰਕ ਕਰ ਦਿੱਤੀ। ਉਹਨਾਂ ਦੇ ਵਾਹਨਾਂ ਨੂੰ ਐਮਰਜੈਂਸੀ ਦੇ ਬਾਹਰ ਬੀਤੀ ਰਾਤ ਐਂਬੂਲੈਂਸ ਦੀ ਪਿਛਲੀ ਸੀਟ ਤੇ ਅੱਗ ਲੱਗ ਗਈ, ਜਿਸ ਨੂੰ ਦੇਖ ਕੇ ਹਸਪਤਾਲ ਦੇ ਬਾਹਰ ਖੜੇ ਮਰੀਜ਼ਾਂ ਦੇ ਅਟੈਂਡੈਂਟ ਤੇ ਰੌਲਾ ਪਾਇਆ। ਇਸ ਤੋਂ ਬਾਅਦ ਡਰਾਈਵਰ ਬਾਹਰ ਆਇਆ ਤੇ ਉਸਨੇ ਸਟਾਫ ਮੁਲਾਜ਼ਮਾਂ ਤੇ ਲੋਕਾਂ ਦੀ ਮਦਦ ਨਾਲ ਮਿੱਟੀ ਪਾ ਕੇ ਅੱਗ ਤੇ ਕਾਬੂ ਪਾਇਆ। ਐਂਬੂਲੈਂਸ ਦੇ ਪਿਛਲੇ ਪਾਸੇ ਪਏ ਆਕਸੀਜਨ ਸਿਲੰਡਰ ਨੂੰ ਬਾਹਰ ਕੱਢ ਲਿਆ ਗਿਆ। ਜੇਕਰ ਅੱਗ ਵੱਧ ਜਾਂਦੀ ਤਾਂ ਐਮਰਜੈਂਸੀ ਦੇ ਬਾਹਰ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ।
ਹੁਣ ਕੀ ਦੱਸੀਏ ਤੂੰ ਕੀ ਪ੍ਰੋਬਲਮ ਆ?
ਦੱਸੋ ਭਾਈ।
ਸੁੱਚ ਲੱਗਿਆ ਹੋਣਾ ਇਹਦਾ।
ਬਾਈ ਜੀ, ਹੋਇਆ ਕੀ
ਨਾਮ ਕੀ ਤੁਹਾਡਾ? ਨਹੀਂ ਨਹੀਂ ਭਾਜੀ, ਨਾਮ ਕੀ ਤੁਹਾਡਾ?
ਦੱਸ ਦਿਓ ਕੀ ਹੋਇਆ ਕੀ ਸੀ?
ਵਿਸ਼ਾਲ। ਤੇ ਭਾਜੀ, ਇਹ ਹੋਇਆ ਕੀ ਸੀ ਅੱਜ ਐਂਬੂਲੈਂਸ?
ਭਾਜੀ, ਕੁਛ ਨਹੀਂ, ਇੱਧਰ ਆ ਕਚੂਆ ਚਾਪ ਲੱਗਾ ਸੀਗਾ।
ਅੱਛਾ।
ਉਹ ਨਾ ਇੱਧਰ
ਹਾਂ
ਲੱਗ ਗਈ ਲਪੇਟ।
ਅੱਗ ਲੱਗੀ ਸੀ ਅੰਦਰ?
ਅੱਗ ਲੱਗ ਗਈ ਸੀ।
ਐਂਬੂਲੈਂਸ ਦੇ ਅੰਦਰ?
ਆਕਸੀਜਨ ਸਿਲੰਡਰ ਵੀ ਪਿਆ?
ਹਾਂ, ਪਿਆ।
ਤੇ ਸਰ, ਲੱਗਦਾ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ?
ਨਹੀਂ।
ਜੇ ਸਰ ਸਿਲੰਡਰ ਫਟਦਾ ਤੇ ਵੱਡਾ ਹਾਦਸਾ ਹੋਣਾ ਸੀ।
ਬਚਾਅ ਹੋ ਗਿਆ?
ਬਚਾਅ ਹੋ ਗਿਆ ਭਾਜੀ।
ਹਾਂ, ਬਚਾਅ ਹੋ ਗਿਆ। ਤੇ ਸਰ, ਇਹ ਪ੍ਰਾਈਵੇਟ ਹੈ, ਸਰਕਾਰੀ ਐਂਬੂਲੈਂਸ?
ਪ੍ਰਾਈਵੇਟ ਆ ਭਾਜੀ।
ਤੇ ਹਸਪੀਟਲ ਦੇ ਅੰਦਰ ਤੁਸੀਂ ਸਰਕਾਰੀ ਅੰਦਰ ਮਤਲਬ ਤੁਹਾਨੂੰ ਇਜਾਜ਼ਤ ਹੈ ਲਾਉਣ ਦੀ?
ਭਾਜੀ, ਕੋਈ ਗਲਤੀ ਨਹੀਂ ਹੋਈ ਸਾਡੇ ਕੋਲ।
ਨਹੀਂ ਨਹੀਂ, ਮਤਲਬ ਲਾਉਣ ਦੀ ਇਜਾਜ਼ਤ ਹੈ ਤੁਹਾਨੂੰ?
ਹੈਗੀ ਆ।
ਹੈਗੀ ਇਜਾਜ਼ਤ ਪ੍ਰਾਈਵੇਟ? ਠੀਕ ਠੀਕ। ਤੇ ਇਹ ਮਤਲਬ ਰੂਟੀਨ ਸਿਰ ਲਾਉਂਦੇ ਹੋ ਤੁਸੀਂ ਇੱਥੇ ਐਂਬੂਲੈਂਸ? ਮਤਲਬ ਰੂਟੀਨ ਸਿਰ ਲਾਉਂਦੇ ਹੋ?
ਭਾਜੀ।
ਹਾਂਜੀ।
ਰੋਜ਼ ਲਾਉਂਦੇ ਆ।
ਰੋਜ਼ ਲਾਉਂਦੇ ਹੋ। ਤੇ ਮਤਲਬ ਐਦਾਂ ਹਾਦਸਾ ਵੱਡਾ ਹੋ ਸਕਦਾ ਸੀ, ਤੁਹਾਨੂੰ ਲੱਗਦਾ ਨਹੀਂ ਵੱਡੀ ਅਣਗਹਿਲੀ ਹੈ?
ਭਾਜੀ, ਕਦੇ ਨਹੀਂ ਹੋ ਸਕਦਾ।
ਨਹੀਂ ਭਾਈ, ਜੇ ਸਿਲੰਡਰ ਫਟੇ ਤਾਂ ਹਾਦਸਾ ਨਹੀਂ ਹੋਊਗਾ? ਕਿਉਂਕਿ ਇੱਥੇ ਸਿਵਲ ਹਸਪੀਟਲ ਆ, ਲੋਕ ਆਉਂਦੇ ਨੇ, ਲੋਕ ਬੈਠੇ ਹੁੰਦੇ ਨੇ। ਜੇ ਸਿਲੰਡਰ ਫਟ ਜਾਵੇ, ਗੱਡੀ ਨੂੰ ਅੱਗ ਲੱਗ ਜਾਵੇ, ਬਲਾਸਟ ਹੋ ਜਾਵੇ ਤੇ ਲੋਕ ਝੁਲਸਣਗੇ ਵਿੱਚ?
ਨਹੀਂ ਭਾਜੀ, ਇੱਧਰ।
ਤੇ ਸਿਲੰਡਰ ਫਟਣ ਨਾਲ ਲੋਕ ਨਹੀਂ ਝੁਲਸਦੇ? ਲੋਕ ਮਰਦੇ ਨਹੀਂ ਸਿਲੰਡਰ ਫਟਣ ਨਾਲ?
ਭਾਜੀ, ਇੱਧਰ।
ਜੇ ਸਿਲੰਡਰ ਫਟ ਜਾਵੇ ਤਾਂ ਮੈਂ ਇਹ ਪੁੱਛ ਰਿਹਾ ਭਾਜੀ, ਲੋਕ ਮਰਦੇ ਆ ਨਾ, ਤੇ ਫਿਰ ਹਾਦਸਾ ਹੁੰਦਾ ਤੇ ਲੋਕ ਮਰਦੇ ਸੀ।
ਹਾਦਸਾ ਹੋ ਸਕਦਾ ਸੀਗਾ?
ਨਹੀਂ ਹੋ ਸਕਦਾ ਜੀ ਭਾਜੀ।
ਕਿਉਂ ਨਹੀਂ ਹੋ ਸਕਦਾ ਸੀਗਾ? ਵਜ੍ਹਾ ਦੱਸੋ।
ਜੇ ਭਾਈ ਮੌਕੇ ਤੇ ਬੰਦੇ ਨਾ ਆਉਂਦੇ ਅੱਗ ਬੁਝਾਉਣ ਫੇਰ? ਜੇ ਤੁਹਾਨੂੰ ਕਿਸੇ ਨੇ ਨਾ ਦੱਸਿਆ ਹੁੰਦਾ ਫੇਰ?
ਤੁਹਾਡੇ ਤੁਹਾਡੇ ਫਾਇਰ ਸੇਫਟੀ ਅੰਦਰ ਐਂਬੂਲੈਂਸ 'ਚ ਹੈਗੇ ਆ? ਹੈ?
ਹੈਗੇ।
ਹੈਗੇ?
ਨਹੀਂ ਭਾਜੀ।
ਨਹੀਂ ਹੈਗੇ? ਕਿਉਂ ਨਹੀਂ ਹੈਗੇ?
ਮੰਨਦੇ ਹੋ ਗਲਤੀ?
ਤੁਸੀਂ ਵੀ ਇੱਧਰ ਰੋਜ਼ ਰਹਿੰਦੇ ਹੋ।
ਨਹੀਂ, ਕਿਉਂ ਨਹੀਂ, ਕਿਉਂ ਨਹੀਂ?
ਡਰਿੰਕ ਕੀਤੀ ਤੁਸੀਂ?
ਭਾਈ, ਸ਼ਰਾਬ ਪੀਤੀ?
ਹੈ?
ਕੀਤੀ ਭਾਈ ਤੁਹਾਡੀ?
ਨਹੀਂ, ਮਤਲਬ ਮੰਨਦੇ ਹੋ ਤੁਸੀਂ ਆਪਣੀ ਗਲਤੀ?
ਮੰਨਦੇ ਆ।
ਅੱਛਾ, ਤੇ ਰੂਟੀਨ ਸਿਰ ਮਤਲਬ ਐਂਬੂਲੈਂਸ ਲੱਗਦੀ ਸਰਕਾਰ?
ਠੀਕ ਆ ਭਾਜੀ।
ਓਕੇ ਜੀ, ਡਨ, ਛੱਡ ਦਿਓ।
ਠੀਕ।
ਬਾਈ ਜੀ, ਹੋਇਆ
ਕੀ ਨਾਮ ਕੀ ਤੁਹਾਡਾ? ਨਹੀਂ ਨਹੀਂ ਭਾਜੀ, ਨਾਮ ਕੀ ਤੁਹਾਡਾ?
ਦੱਸ ਦਿਓ ਕੀ ਹੋਇਆ।
ਵਿਸ਼ਾਲ ਆ।
ਵਿਸ਼ਾਲ। ਤੇ ਭਾਜੀ, ਹੋਇਆ ਕੀ ਸੀ ਅੱਜ ਐਂਬੂਲੈਂਸ?
ਹੋਇਆ
ਭਾਜੀ, ਕੁਛ ਨਹੀਂ, ਇੱਧਰ ਆ ਕਛੂਆ ਚਾਪ ਲੱਗਾ ਸੀਗਾ।
ਅੱਛਾ।
ਉਹਨਾਂ ਇੱਧਰ ਲੱਗ ਗਈ ਲਪੇਟ।
ਅੱਗ ਲੱਗੀ ਸੀ ਅੰਦਰ?
ਅੱਗ ਲੱਗ ਗਈ ਸੀ।
ਐਂਬੂਲੈਂਸ ਦੇ ਅੰਦਰ?
ਆਕਸੀਜਨ ਸਿਲੰਡਰ ਵੀ ਪਿਆ?
ਹਾਂ, ਪਿਆ।
ਤੇ ਸਰ, ਲੱਗਦਾ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ? ਜੇ ਸਰ
ਨਹੀਂ ਭਾਜੀ, ਇੱਧਰ
ਬਚਾਅ ਹੋ ਗਿਆ।
ਸਿਲੰਡਰ ਫਟਦਾ ਤੇ ਵੱਡਾ ਹਾਦਸਾ ਹੋਣਾ ਸੀ।
ਬਚਾਅ ਹੋ ਗਿਆ ਭਾਜੀ।
ਹਾਂ, ਬਚਾਅ ਹੋ ਗਿਆ। ਤੇ ਸਰ, ਇਹ ਪ੍ਰਾਈਵੇਟ ਹੈ, ਸਰਕਾਰੀ ਐਂਬੂਲੈਂਸ?
ਪ੍ਰਾਈਵੇਟ ਆ ਭਾਜੀ।
ਤੇ ਹਸਪੀਟਲ ਦੇ ਅੰਦਰ ਤੁਸੀਂ ਸਰਕਾਰੀ ਅੰਦਰ, ਮਤਲਬ ਤੁਹਾਨੂੰ ਇਜਾਜ਼ਤ ਹੈ ਲਾਉਣ ਦੀ?
ਭਾਜੀ, ਕੋਈ ਗਲਤੀ ਨਹੀਂ ਹੋਈ ਸਾਡੇ ਕੋਲ।
ਨਹੀਂ ਨਹੀਂ ਮਤਲਬ ਲਾਉਣ ਦੀ ਇਜਾਜ਼ਤ ਹੈ ਤੁਹਾਨੂੰ?
ਹੈਗੀ ਆ।
ਹੈਗੀ ਇਜਾਜ਼ਤ ਪ੍ਰਾਈਵੇਟ?
ਹਾਂ।
ਠੀਕ ਠੀਕ। ਤੇ ਇਹ ਮਤਲਬ ਰੂਟੀਨ ਸਿਰ ਲਾਉਂਦੇ ਹੋ ਤੁਸੀਂ ਇੱਥੇ ਐਂਬੂਲੈਂਸ? ਮਤਲਬ ਰੂਟੀਨ ਸਿਰ ਲਾਉਂਦੇ ਹੋ?
ਰੂਟੀਨ ਲਾਉਂਦੇ ਭਾਜੀ।
ਹਾਂਜੀ।
ਰੋਜ਼ ਲਾਉਂਦੇ ਆ।
ਰੋਜ਼ ਲਾਉਂਦੇ ਹੋ। ਤੇ ਮਤਲਬ ਇੱਦਾਂ ਹਾਦਸਾ ਵੱਡਾ ਹੋ ਸਕਦਾ ਸੀ, ਤੁਹਾਨੂੰ ਲੱਗਦਾ ਨਹੀਂ ਵੱਡੀ ਅਣਗਹਿਲੀ ਹੈ?
ਹਾਂ। ਨਹੀਂ ਭਾਜੀ, ਕਦੇ ਨਹੀਂ ਹੋ ਸਕਦਾ।
ਨਹੀਂ ਭਾਈ, ਜੇ ਸਿਲੰਡਰ ਫਟੇ ਤਾਂ ਹਾਦਸਾ ਨਹੀਂ ਹੋਊਗਾ? ਕਿਉਂਕਿ ਇੱਥੇ ਸਿਵਲ ਹਸਪੀਟਲ ਆ, ਲੋਕ ਆਉਂਦੇ ਨੇ, ਲੋਕ ਬੈਠੇ ਹੁੰਦੇ ਨੇ। ਜੇ ਸਿਲੰਡਰ ਫਟ ਜਾਵੇ, ਗੱਡੀ ਨੂੰ ਅੱਗ ਲੱਗ ਜਾਵੇ, ਬਲਾਸਟ ਹੋ ਜਾਵੇ ਤੇ ਲੋਕ ਝੁਲਸਣਗੇ ਵਿੱਚ।
ਨਹੀਂ ਭਾਜੀ, ਇੱਧਰ।
ਤੇ ਸਿਲੰਡਰ ਫਟਣ ਨਾਲ ਲੋਕ ਨਹੀਂ ਝੁਲਸਦੇ? ਲੋਕ ਮਰਦੇ ਨਹੀਂ ਸਿਲੰਡਰ ਫਟਣ ਨਾਲ?
ਭਾਜੀ, ਇੱਧਰ।
ਜੇ ਸਿਲੰਡਰ ਫਟ ਜਾਵੇ ਤਾਂ ਮੈਂ ਇਹ ਪੁੱਛ ਰਿਹਾ ਭਾਜੀ, ਲੋਕ ਮਰਦੇ ਆ ਨਾ, ਤੇ ਫਿਰ ਉਹ ਹਾਦਸਾ ਹੁੰਦਾ ਤੇ ਲੋਕ ਮਰ ਜਾਣਗੇ।
ਭਾਜੀ, ਹਾਦਸਾ ਹੋ ਸਕਦਾ ਸੀਗਾ?
ਨਹੀਂ ਹੋ ਸਕਦਾ ਜੀ ਭਾਜੀ।
ਕਿਉਂ ਨਹੀਂ ਹੋ ਸਕਦਾ ਸੀਗਾ? ਵਜ੍ਹਾ ਦੱਸੋ।
ਜੇ ਭਾਈ ਮੌਕੇ ਤੇ ਬੰਦੇ ਨਾ ਆਉਂਦੇ ਅੱਗ ਬੁਝਾਉਣ ਫਿਰ ਜੇ ਤੁਹਾਨੂੰ ਕਿਸੇ ਨੇ ਨਾ ਦੱਸਿਆ ਹੁੰਦਾ ਫਿਰ?
ਤੁਹਾਡੇ ਤੁਹਾਡੇ ਫਾਇਰ ਸੇਫਟੀ ਅੰਦਰ ਐਂਬੂਲੈਂਸ 'ਚ ਹੈਗੇ ਆ? ਹੈ?
ਹੈਗੇ।
ਹੈਗੇ?
ਨਹੀਂ ਭਾਜੀ।
ਫਿਰ?
ਨਹੀਂ ਹੈਗੇ? ਕਿਉਂ ਨਹੀਂ ਹੈਗੇ?
ਚਲੋ, ਗਲਤੀ ਹੋ ਗਈ ਭਾਜੀ।
ਮੰਨਦੇ ਹੋ ਗਲਤੀ?
ਤੁਸੀਂ ਵੀ ਇੱਧਰ ਰੋਜ਼ ਰਹਿੰਦੇ ਹੋ।
ਨਹੀਂ, ਕਿਉਂ ਨਹੀਂ, ਕਿਉਂ ਨਹੀਂ?
ਨਹੀਂ ਨਹੀਂ, ਡਰਿੰਕ ਕੀਤੀ ਤੁਸੀਂ?
ਭਾਈ, ਸ਼ਰਾਬ ਪੀਤੀ?
ਚਲੋ ਇੱਧਰ।
ਹੈ?
ਨਹੀਂ।
ਨਹੀਂ, ਮਤਲਬ ਮੰਨਦੇ ਹੋ ਤੁਸੀਂ ਆਪਣੀ ਗਲਤੀ?
ਮੰਨਦੇ ਹਾਂ।
ਅੱਛਾ, ਤੇ ਰੂਟੀਨ ਸਿਰ ਮਤਲਬ ਐਂਬੂਲੈਂਸ ਲੱਗਦੀ ਸਰਕਾਰ?
ਠੀਕ ਹੈ ਭਾਜੀ।
ਓਕੇ ਜੀ, ਡਨ, ਚਲੋ।
ਠੀਕ।